ਜਿਹੜੇ ਸਾਡੇ ਬੰਦਿਆਂ ਨੂੰ ਨਜ਼ਰ ਨਹੀਂ ਆਉਂਦਾ, ਜਦੋਂ ਉਹਨਾਂ ਦੀ ਅੱਖਾਂ 'ਚ ਲੈਂਸ ਪੈ ਕੇ ਜਾਂਦੇ ਨਾ, ਉਹ ਬੀਬੀਆਂ ਸ਼ੂਕਦੀਆਂ ਜਾਂਦੀਆਂ, ਵਧੀਆ ਵਧੀਆ ਨਿਗਾਹ ਨਾਲ ਦੇਖਦੀਆਂ ਹੋਈਆਂ। ਗੁਰਪ੍ਰੀਤ ਭਾਜੀ, ਤੁਸੀਂ ਬਹੁਤ ਸੋਹਣਾ ਸਵਾਲ ਪੁੱਛਿਆ। ਪਹਿਲਾਂ ਤਾਂ ਸ਼ੂਗਰ ਹੁੰਦੀ ਕਿਉਂ ਹੈ? ਦਾ ਮੇਨ ਰੀਜ਼ਨ, ਮੈਂ ਸਿਰਫ ਹਿੰਦੁਸਤਾਨ ਦੀ ਗੱਲ ਕਰਾਂਗਾ, ਸਾਡੇ ਕੋਲੇ ਸਾਡੇ ਮੁਲਕ ਦੇ ਵਿੱਚ ਸ਼ੂਗਰ ਹੋਣ ਦੇ ਜਿਹੜੇ ਕਾਰਨ ਹੈ, the first is genetics. Genetics means ਜੇ ਸਾਡੇ ਪਰਿਵਾਰ ਨੂੰ ਸ਼ੂਗਰ ਹੈ, ਮਾਤਾ ਨੂੰ, ਪਿਤਾ ਨੂੰ, ਭਾਈ ਨੂੰ, ਭੈਣ ਨੂੰ, ਭੂਆ ਨੂੰ, ਮਾਮੇ ਨੂੰ, ਤਾਂ ਸਾਨੂੰ ਸ਼ੂਗਰ ਹੋਣ ਦੇ ਚਾਂਸਸ ਬਹੁਤ ਹੈ।
Right sir.
ਇਹਨੂੰ ਅਸੀਂ ਕਹਿ ਦਿੰਦੇ ਆ ਕਿ it is type 2 ਔਰ ਟਾਈਪ 1। ਕਿਹੜੀ ਸ਼ੂਗਰ ਦੀਆਂ ਬਹੁਤ ਸਾਰੀਆਂ ਕਿਸਮਾਂ ਨੇ। ਅੱਜ ਕੱਲ ਸਾਊਥ ਈਸਟ ਏਸ਼ੀਆ ਵਿੱਚ ਇੱਕ ਨਵੀਂ ਕਿਸਮ ਆ ਗਈ, ਉਹਨੂੰ ਅਸੀਂ ਟਾਈਪ 5 ਡਾਇਬੀਟੀਜ਼ ਕਹਿੰਦੇ ਆ। ਪਹਿਲਾਂ ਅਸੀਂ ਟਾਈਪ 1, 2, 3, 4 ਦੀ ਗੱਲ ਕਰਦੇ ਸੀਗੇ, ਹੁਣ ਟਾਈਪ 5 ਕੀ ਆ ਗਈ? ਅਸੀਂ ਸਾਊਥ ਈਸਟ ਏਸ਼ੀਅਨਸ ਹੀ ਕਿਉਂ ਉਹਦੇ ਥੱਲੇ ਆ ਗਏ? ਮਤਲਬ ਬਹੁਤ ਸਾਰੇ ਪੇਸ਼ੈਂਟਸ ਪਹਿਲਾਂ ਬਹੁਤ ਵਜਨਦਾਰ ਹੁੰਦੇ ਸੀ, ਮੋਟੇ ਹੁੰਦੇ ਸੀਗੇ ਤੇ ਉਹਨਾਂ ਨੂੰ ਸ਼ੂਗਰ ਹੋ ਜਾਂਦੀ ਸੀਗੀ। ਹੁਣ ਅਸੀਂ ਦੇਖਿਆ ਕਿ ਮਰੀਜ਼ ਦਾ ਭਾਰ ਤਾਂ ਪਤਲਾ ਜਿਹਾ ਹੈ, ਪਰ ਉਹਨਾਂ ਨੂੰ ਫਿਰ ਵੀ ਸ਼ੂਗਰ ਹੋ ਗਈ। ਮਤਲਬ ਕੀ ਹੈ ਕਿ ਸਾਡਾ lean body mass is not a potential to protect the diabetes. ਮਤਲਬ ਇਹ ਨਹੀਂ ਹੈ ਕਿ ਅਸੀਂ ਪਤਲੇ ਆ ਤੇ ਸਾਨੂੰ ਸ਼ੂਗਰ ਨਹੀਂ ਹੋਊਗੀ। ਹੁਣ ਉਹ ਕਨਸੈਪਟ ਖਤਮ ਹੋ ਗਿਆ। ਐਂਡ ਪੀਜੀਆਈ ਚੰਡੀਗੜ੍ਹ ਨੇ ਇੱਕ ਡਾਟਾ ਪ੍ਰੋਪਰ ਪਬਲਿਸ਼ ਕਰ ਦਿੱਤਾ, ਆਈਡੀਐਫ 2025 ਦੇ ਵਿੱਚ ਪਬਲਿਸ਼ ਹੋ ਗਿਆ, ਬੈਂਕਾਕ ਦੇ ਵਿੱਚ ਉਹ ਕਾਨਫਰੰਸ ਹੋਈ ਸੀ ਕਿ ਆਈਡੀਐਫ ਨੇ ਪ੍ਰੂਵ ਕਰ ਦਿੱਤੀ ਗੱਲ ਕਿ lean diabetics are not protective. ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਇਸ ਤਰ੍ਹਾਂ ਦੇ ਹੈ ਨਹੀਂ ਕਿ ਉਹ ਬਚ ਜਾਣਗੇ। It is a known fact ਕਿ ਟਾਈਪ 5 ਡਾਇਬੀਟੀਜ਼ ਇੱਕ ਚੀਜ਼ ਹੁੰਦੀ ਹੈ ਜਿਹਦੇ